ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬੀਤੀ ਦਿਨੀਂ ਕਲਕੱਤਾ ਦੇ ਵਿੱਚ ਇੱਕ ਡਾਕਟਰ ਮਹਿਲਾ ਦੇ ਨਾਲ ਬਹੁਤ ਹੀ ਦਰਦਨਾਕ ਤੇ ਸ਼ਰਮਨਾਕ ਘਟਨਾ ਵਾਪਰੀ ਹੈ, ਜਿਸ ਨੂੰ ਲੈ ਕੇ ਪੂਰਾ ਹੀ ਦੇਸ਼ ਰੋਸ ਪ੍ਰਦਰਸ਼ਨ ਕਰ ਰਿਹਾ ਹੈ। ਰੋਸ ਪ੍ਰਦਰਸ਼ਨ ਕਰਨ ਦੇ ਬਾਵਜੂਦ ਵੀ ਸਾਡੀ ਸਰਕਾਰ ਵੱਲੋਂ ਕੋਈ ਵੀ ਵੱਡਾ ਐਕਸ਼ਨ ਨਹੀਂ ਲਿਆ ਗਿਆ ਹੈ ਕਿ ਆਰੋਪੀਆਂ ਨੂੰ ਫੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸੇ ਹੀ ਘਟਨਾ ਨੂੰ ਲੈ ਕੇ ਅੱਜ ਪੰਜਾਬ ਦੇ ਲਾਇਨਜ਼ ਕਲੱਬ ਡ੍ਰੀਮ ਵੱਲੋਂ ਨੂਰਮਹਿਲ ਵਿੱਚ ਅਸ਼ੋਕ ਸੰਧੂ ਦੀ ਅਗਵਾਈ ਹੇਠ ਅਲੱਗ-ਅਲੱਗ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਮਹਿਲਾਵਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਅਤੇ ਜਿਨ੍ਹਾਂ ਦਰਿੰਦਿਆਂ ਨੇ ਕਲਕੱਤਾ ਦੇ ਵਿੱਚ ਇੱਕ ਡਾਕਟਰ ਮਹਿਲਾ ਦੇ ਨਾਲ ਦੁਸ਼ਕਰਮ ਕੀਤਾ ਹੈ ਅਤੇ ਉਸ ਦਾ ਕਤਲ ਕੀਤਾ ਹੈ, ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਅਤੇ ਦੇਸ਼ ਦੇ ਵਿੱਚ ਇੱਕ ਐਸਾ ਕਾਨੂੰਨ ਬਣਾਉਣਾ ਚਾਹੀਦਾ ਹੈ, ਜੇਕਰ ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ ਕੁਕਰਮ ਕਰਦਾ ਹੈ ਤਾਂ ਉਸ ਨੂੰ ਚੁਰਾਹੇ ਵਿੱਚ ਖੜ੍ਹੇ ਕਰਕੇ ਗੋਲੀ ਮਾਰ ਕੇ ਖਤਮ ਕਰ ਦੇਣਾ ਚਾਹੀਦਾ ਹੈ ਅਤੇ ਜਾਂ ਫਿਰ ਚੁਰਾਹੇ ਵਿੱਚ ਹੀ ਉਸ ਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ। ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।
ਮੈਂ ਪੁੱਛ ਲੈਂਦਾ, ਠੀਕ ਆ।
ਅੱਛਾ, ਪੋਸਟਰ ਉੱਪਰ ਕਰੋ ਥੋੜ੍ਹੇ। ਹੈਲੋ। ਤੁਸੀਂ ਤਾਂ ਲੱਗੋ ਉੱਪਰ ਪਿਛਲੇ ਵਾਲੇ।
ਹੈਲੋ। ਨਹੀਂ, ਨਹੀਂ, ਹੁਣ ਚੈੱਕ ਨਹੀਂ ਕਰਨਾ ਲਈ ਕੱਢ ਦਿਓ ਜੀ। ਓਕੇ।
ਉਹਨਾਂ ਨੇ ਰੁਕ ਜਾਣਾ।
ਹੈਂ, ਆ ਅੱਗੇ, ਅੱਗੇ ਚਲੋ।
ਹਾਂਜੀ, ਇੱਧਰ ਦੇਖਿਓ।
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਸੌਮਿਨਾ ਸੰਧੂ ਆ। ਮੈਂ ਲਾਇਨਸ ਕਲੱਬ ਨੂਰਮਹਿਲ ਡ੍ਰੀਮ ਦੀ ਇਮੀਡੀਏਟ ਪ੍ਰੈਜ਼ੀਡੈਂਟ ਰਹਿ ਚੁੱਕੀ ਹਾਂ।
ਓਕੇ।
ਵੈਸੇ ਤਾਂ ਸਾਰਿਆਂ ਨੇ ਬਹੁਤ ਸਾਰੀਆਂ ਵਧੀਆ ਵਧੀਆ ਗੱਲਾਂ ਕਰ ਲਈਆਂ। ਜੋ ਮੈਨੂੰ ਇੱਕ ਪੁਆਇੰਟ ਐਡ ਔਨ ਕਰਨਾ ਆ, ਉਹ ਇਹ ਹੈ ਕਿ ਠੀਕ ਆ, ਆਪਾਂ ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਫਿਕਸ ਕਰ ਦਿੱਤੀ, ਆਪਾਂ ਜਿਹੜੇ ਲਾਅ ਮੇਕਰਸ ਆ ਉਹਨਾਂ ਦੀ ਰਿਸਪੌਂਸਿਬਿਲਿਟੀ ਫਿਕਸ ਕਰਤੀ, ਤੇ ਇੱਕ ਸਭ ਤੋਂ ਅਹਿਮ ਜਿਹਦੀ ਰਿਸਪੌਂਸਿਬਿਲਿਟੀ ਆਪਾਂ ਨੂੰ ਫਿਕਸ ਕਰਨੀ ਚਾਹੀਦੀ ਆ, ਉਹ ਸੁਸਾਇਟੀ ਦੀ ਹੈ ਬੇਸਿਕਲੀ।
ਆਪਾਂ ਨੂੰ ਵਿਮਨ ਐਮਪਾਵਰਮੈਂਟ ਦੀ ਲੋੜ ਹੈ ਬੇਸਿਕਲੀ। ਆਪਾਂ ਨੂੰ ਔਰਤਾਂ ਨੂੰ ਜਿਹੜੇ ਆਪਣੀ ਸੁਸਾਇਟੀ ਵਿੱਚ ਪੈਟਰੀਆਰਕਲ ਚੱਲ ਰਿਹਾ, ਪੈਟਰੀਆਰਕਲ ਆਪਣੀ ਸੁਸਾਇਟੀ ਹੈ, ਉਸ ਚੀਜ਼ ਨੂੰ ਆਪਾਂ ਨੂੰ ਮਤਲਬ ਉਸ ਚੀਜ਼ ਦੀ ਨਿਖੇਧੀ ਕਰਨੀ ਚਾਹੀਦੀ ਆ। ਵਿਮਨਸ ਨੂੰ ਇਕੁਅਲ ਟਰੀਟ ਕਰਨਾ ਚਾਹੀਦਾ ਮੈਨਸ ਦੇ ਨਾਲ, ਉਹਨਾਂ ਨੂੰ ਆਬਜੈਕਟੀਫਾਈ ਨਹੀਂ ਕਰਨਾ ਚਾਹੀਦਾ ਬੇਸਿਕਲੀ। ਜੇ ਆਪਾਂ ਆਬਜੈਕਟੀਫਾਈ ਕਰਦੇ ਹਾਂ, ਉੱਥੇ ਹੀ ਆ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਆ। ਜੇ ਆਪਾਂ ਇੱਕ ਵਿਮਨ ਨੂੰ ਇੱਕ ਵਿਮਨ ਦੇ ਤੌਰ ਤੇ ਦੇਖਾਂਗੇ, ਫਿਰ ਆ ਕਦੇ ਵੀ ਰੇਪ ਵਰਗੀਆਂ ਪ੍ਰੋਬਲਮਸ ਹੋ ਹੀ ਨਹੀਂ ਸਕਦੀਆਂ।
ਮੈਮ, ਅੱਜ ਜੇ ਦੇਖਿਆ ਜਾਵੇ ਤਾਂ ਕੋਈ ਵੀ ਲੜਕੀ ਜਾਂ ਲੜਕਾ ਜਿਹੜਾ ਹੈਗਾ ਇੱਕ ਬਰਾਬਰ ਸਮਝਿਆ ਜਾ ਰਿਹਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਵੈਸੇ ਇੱਕ ਤਰੀਕੇ ਨਾਲ ਆਪਾਂ ਦੇਖਦੇ ਹਾਂ ਕਿ ਆਪਾਂ ਨੂੰ ਸਮਝਿਆ ਜਾ ਰਿਹਾ, ਬਟ ਜੇ ਆਪਾਂ ਸਟੈਟਿਸਟਿਕਸ ਦੇਖੀਏ, ਬਹੁਤ ਸਾਰੀਆਂ ਕਮੀਆਂ ਨੇ ਜਿੱਥੇ ਮਤਲਬ ਵਿਮਨ ਆਪਾਂ ਮਤਲਬ ਚਲ ਪੋਲਿਟਿਕਸ ਦਾ ਹੀ ਲਾ ਲੈਂਦੇ ਹਾਂ, ਠੀਕ ਹੈ, 33% ਵੂਮਨਸ ਦਾ, ਵੂਮਨਸ ਵੀ ਉਹਨਾਂ ਦਾ ਕੋਟਾ ਆ, ਬਟ ਉਹ ਵੀ ਆਪਾਂ ਪੂਰਾ ਨਹੀਂ ਕਰ ਪਾ ਰਹੇ। ਵੂਮਨਸ ਨੂੰ ਅੱਗੇ ਆਉਣ ਹੀ ਨਹੀਂ ਦਿੱਤਾ ਜਾਂਦਾ। ਇੱਕ ਵਿੰਡੋ ਸ਼ੀਲਡ ਜਿਹੜੀ ਹੈਗੀ ਹੈ ਨਾ, ਸੀਲ ਜਿਹੜੀ ਬਰੋਕੇਜ, ਉਹ ਆਪਾਂ ਨੂੰ ਕਰਨ ਦੀ ਲੋੜ ਹੈ। ਵਿਮਨਸ ਨੂੰ ਅੱਗੇ ਲਿਆਉਣ ਦੀ ਜ਼ਰੂਰਤ ਆ। ਇਹ ਦੇਖਿਆ ਜ਼ਰੂਰ ਜਾਂਦਾ, ਹਾਂਜੀ, ਕੋਸ਼ਿਸ਼ਾਂ ਜ਼ਰੂਰ ਹੋ ਰਹੀਆਂ ਕਿ ਅੱਗੇ ਆ ਰਹੀਆਂ ਵਿਮਨਸ, ਬਟ ਇੰਨੇ ਅੱਗੇ ਨਹੀਂ ਆ ਰਹੀਆਂ ਕਿ ਆਪਾਂ ਪੂਰੀ ਬਰਾਬਰੀ ਤੇ ਉਹਨਾਂ ਨੂੰ ਤੋਲ ਸਕੀਏ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਵਿਮਨ ਐਮਪਾਵਰਮੈਂਟ ਬੇਸਿਕਲੀ ਉਹਦੀ ਆਪਾਂ ਨੂੰ ਅੱਜ ਕੱਲ੍ਹ ਅੱਜ ਜ਼ਰੂਰਤ ਆ। ਵੂਮਨਸ ਨੂੰ ਆਪਾਂ ਹਰ ਪਾਸੇ ਅੱਗੇ ਕਰੀਏ, ਉਹਨਾਂ ਨੂੰ ਆਬਜੈਕਟੀਫਾਈ ਕਰਨਾ ਬੰਦ ਕਰੀਏ ਤੇ ਪਲੱਸ ਆਪਾਂ ਨੂੰ ਇਹ ਜ਼ਿਆਦਾ ਜ਼ਰੂਰਤ ਆ ਕਿ ਸੁਸਾਇਟੀ ਦੇ ਵਿੱਚ ਮੈਸੇਜ ਦਈਏ, ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਇੱਦਾਂ ਦੀ ਪਰਵਰਿਸ਼ ਦਈਏ ਕਿ ਉਹਨਾਂ ਦੇ ਇੱਦਾਂ ਦੇ ਖਿਆਲਾਤ ਬਣਨ ਹੀ ਨਾ।
ਤੁਸੀਂ ਇੱਕ ਲੇਡੀਜ਼ ਆ, ਕਲਕੱਤੇ ਦੇ ਵਿੱਚ ਇੱਕ ਘਟਨਾ ਹੋਈ ਡਾਕਟਰ ਦੇ ਨਾਲ, ਮਹਿਲਾ ਡਾਕਟਰ ਦੇ ਨਾਲ, ਕਿਸ ਤਰ੍ਹਾਂ ਦੇਖਦੇ ਹੋ?
ਬੜੇ ਸ਼ਰਮ ਦੀ ਗੱਲ ਹੈ ਕਿ ਸਾਡੇ ਇੰਡੀਆ ਦੇ ਵਿੱਚ ਜੇਕਰ ਕਾਨੂੰਨ ਸਖਤ ਹੋਣ ਤਾਂ ਕਦੇ ਵੀ ਇੱਦਾਂ ਦੀਆਂ ਘਟਨਾ ਨਾ ਵਾਪਰਨ। ਪਹਿਲੇ ਤਾਂ ਮੈਂ ਆਪਣੇ ਰਾਜਨੀਤਿਕ ਲੋਕਾਂ ਦੀਆਂ, ਉਹ ਜਿਹੜੇ ਸਾਡੇ ਆਕਾ ਹੈ, ਉਹਨਾਂ ਨੂੰ ਕਹਾਂਗੀ ਕਿ ਸਾਡੇ ਦੇਸ਼ ਦੇ ਅੰਦਰ ਇੱਦਾਂ ਦੇ ਸਖਤ ਕਾਨੂੰਨ ਹੋਣ ਕਿ ਉਹਨਾਂ ਲਈ ਸਿਰਫ ਫਾਂਸੀ ਹੀ ਸਜ਼ਾ ਹੋਵੇ, ਕਿਉਂਕਿ ਜੇ ਹੋਰ ਦੇਸ਼ਾਂ ਦੇ ਵਿੱਚ ਫਾਂਸੀ ਦੀ ਸਜ਼ਾ ਹੈ ਤਾਂ ਸਾਡੇ ਹਿੰਦੁਸਤਾਨ ਦੇ ਵਿੱਚ ਕਿਉਂ ਨਹੀਂ ਹੈ? ਸਭ ਤੋਂ ਨਿੰਦਨੀय, ਸ਼ਰਮਨੀय ਇਹ ਘਟਨਾ ਹੈ ਜਿਹੜੀ ਕਿ ਹਿੰਦੁਸਤਾਨ ਦੇ ਵਿੱਚ, ਬਾਕੀ ਦੇਸ਼ਾਂ ਦੇ ਵਿੱਚ ਬਹੁਤ ਗਲਤ ਮੈਸੇਜ ਜਾਂਦਾ ਹੈ। ਅਸੀਂ ਪੁਰਜ਼ੋਰ ਜੋ ਹੈ ਮਹਿਲਾ ਹੋਣ ਦੇ ਨਾਤੇ, ਬੇਟੀਆਂ ਆਪਣੀਆਂ ਹੋਣ ਦੇ ਨਾਤੇ, ਆਪਣੀ ਕਲੱਬਾਂ ਵੱਲੋਂ, ਸਾਡੇ ਅੱਜ ਬੱਚੇ ਜੀ ਵੀ ਆਏ ਨੇ, ਅੱਜ ਕਲੱਬਾਂ ਦੇ ਮੈਂਬਰ ਹੈ, 157 ਕਲੱਬਾਂ ਆ ਜਿਹੜੀਆਂ ਅੰਡਰ ਨੇ ਇਹਨਾਂ ਦੇ ਡਿਸਟ੍ਰਿਕਟ ਗਵਰਨਰ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਇਹ ਸਾਡੇ ਨਾਲ ਅੱਜ ਹੋ ਕੇ ਤੇ ਔਰਤਾਂ ਦੇ ਪ੍ਰਤੀ ਲੜਨ ਆਏ ਆ। ਸੋ ਸਾਨੂੰ ਆਪਣੇ ਹੱਕਾਂ ਲਈ ਤਾਂ ਲੜਾਈ ਲੜਨੀ ਹੈ, ਲੇਕਿਨ ਸਾਡੀ ਇਹ ਮੰਗ ਹੈ ਕਿ ਕੋਈ ਵੀ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਕਾਨੂੰਨ ਨਾ ਹੋਵੇ ਕਿ ਕਾਨੂੰਨ ਇੰਨਾ ਤੁਸੀਂ ਨਰਮ ਬਣਾ ਦਿਓ ਕਿ ਉਹ ਆਰਾਮ ਨਾਲ ਸ਼ਰੇਆਮ ਘੁੰਮਦੇ ਰਹਿਣ, ਤਾਂ ਤੁਸੀਂ ਇੱਧਰ ਉੱਧਰ ਉਹਨਾਂ ਨੂੰ ਵੇਖਦੇ ਰਹੋ ਕਿ ਉਹ ਕਿੱਥੇ ਗਏ, ਕਿੱਥੇ ਗਏ। ਪਤਾ ਸਭ ਕੁਝ ਹੁੰਦਾ ਹੈ। ਫਰਕ ਇੰਨਾ ਹੈ ਕਿ ਕਈ ਵਾਰ ਸਾਡੇ ਰਾਜਨੀਤਿਕ ਲੋਕ ਹੀ ਉਹਨਾਂ ਨੂੰ ਆਪਣੀ ਸ਼ਰਨ ਦੇ ਵਿੱਚ ਲੈਣ ਦੀ ਕੋਸ਼ਿਸ਼ ਕਰਦੇ ਹੈ, ਤਾਂ ਉਹਨਾਂ ਕਰਕੇ ਕਾਨੂੰਨ ਨੂੰ ਵੀ ਨਰਮ ਬਣਾਉਂਦੇ ਹੈ। ਸੋ ਮੇਰੀ ਇਹੀ ਅਪੀਲ ਸਾਡੇ ਪ੍ਰਧਾਨ ਮੰਤਰੀ ਅੱਗੇ, ਰਾਸ਼ਟਰਪਤੀ ਅੱਗੇ ਇਹੀ ਹੈ ਕਿ ਸਾਡੇ ਇਸ ਤਰ੍ਹਾਂ ਦੇ ਜਿਹੜੇ ਕਾਨੂੰਨ ਹੈ, ਉਹ ਸਖਤ ਤੋਂ ਸਖਤ ਹੋਵੇ, ਉਹਦੀ ਸਜ਼ਾ ਇੰਨੀ ਸਖਤ ਹੋਵੇ ਕਿ ਦੁਬਾਰੇ ਕੋਈ ਕਿਸੇ ਵੀ ਸਟੇਟ ਦੇ ਵਿੱਚ ਕਿਸੇ ਵੀ ਮਹਿਲਾ ਦੇ ਨਾਲ ਇਸ ਤਰ੍ਹਾਂ ਦੇ ਗਲਤ ਕੋਸ਼ਿਸ਼ ਨਾ ਕਰੇ, ਜਿਹੜੇ ਕਿ ਰੇਪ ਹੁੰਦੇ ਆ ਸਾਡੇ। ਇਹ ਪਹਿਲਾ ਰੇਪ ਨਹੀਂ ਹੈ।
ਵਿੱਚ ਇੱਕ ਚੀਜ਼
ਇਸ ਤਰ੍ਹਾਂ ਨਾਲ ਦੇਖਣੀ ਹੈ ਕਿ ਇਹਦੇ ਵਿੱਚ ਵੀ ਸਾਡੇ ਦੇਸ਼ ਦੇ ਰਾਜਨੇਤਾ ਦਾ ਹੱਥ ਹੁੰਦਾ ਹੈ, ਕਿਉਂਕਿ ਉਹ ਆਪਣੇ ਜਿਹੜੇ ਹੈ ਨਾ ਰਾਜਨੀਤੀ ਦੀਆਂ ਰੋਟੀਆਂ ਸੇਕਣ ਲਈ, ਹੁਣ ਜਿਸ ਤਰ੍ਹਾਂ ਸਾਡੇ ਬਾਬਾ ਰਾਮ ਰਹੀਮ ਜੀ ਹੈ, ਉਹਨਾਂ ਨੂੰ ਪੈਰੋਲ ਦਿੱਤੀ ਹੈ। ਸਾਡੇ ਪੰਜਾਬ ਦੇ ਵਿੱਚ ਕਹਿ ਰਹੇ ਆ ਕਿ ਜੀ ਸਾਡੇ ਵੀ ਸਿੱਖਾਂ ਦੇ ਜਿਹੜੇ ਕੀਤੇ ਹੋਏ ਆ ਅੰਦਰ ਬੰਦੀ ਸਿੱਖਾਂ, ਉਹਨਾਂ ਨੂੰ ਵੀ ਛੱਡਣਾ ਚਾਹੀਦਾ, ਉਹਨਾਂ ਨੂੰ ਪੈਰੋਲ ਕਿਉਂ ਨਹੀਂ ਦਿੱਤੀ ਜਾ ਰਹੀ? ਮੈਂ ਪੰਜਾਬੀ ਹੋਣ ਦੇ ਨਾਤੇ ਵੀ ਮੰਗ ਕਰਨੀ ਹੈ ਕਿ ਜੇ ਪੈਰੋਲ ਹੈ, ਉਹ ਸਭ ਲਈ ਇੱਕ ਬਰਾਬਰ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਜਿਹੜੇ ਰੇਪਿਸਟ ਜਿਹੜੇ ਹੈਗੇ ਉਹਨਾਂ ਨੂੰ ਤੁਸੀਂ ਪੈਰੋਲ ਦੇ ਦਿਓ, ਬਾਬਿਆਂ ਨੂੰ ਤੁਸੀਂ ਛੱਡ ਦਿਓ, ਉਹਨਾਂ ਨੂੰ ਪੈਰੋਲ ਦੇ ਦਿਓ। ਉਹਨਾਂ ਨੂੰ ਕੀ ਔਖਾ ਹੈ? ਉਹ ਤਾਂ ਵੀਆਈਪੀ ਜੇਲ੍ਹ ਦੇ ਵਿੱਚ ਰਹਿੰਦੇ ਆ, ਵੀਆਈਪੀ ਕਲਚਰ ਦੇ ਵਿੱਚ ਰਹਿੰਦੇ ਆ। ਸੋ ਇਹ ਹੈ, ਇਹ ਸਾਡੇ ਹਿੰਦੁਸਤਾਨ ਦੇ ਅੰਦਰ ਬਹੁਤ ਕੁਝ ਸੁਧਾਰ ਹੋਇਆ, ਲੇਕਿਨ ਮੈਂ ਚਾਹੁੰਦੀ ਕਿ ਇਹ ਸੁਧਾਰ ਬਹੁਤ ਜ਼ਰੂਰੀ ਹੈ। ਚਾਹੇ ਉਹਨਾਂ ਨੂੰ ਜੇਲ੍ਹ ਹੈ, ਉਹਨਾਂ ਨੂੰ ਬਿਲਕੁਲ ਪੈਰੋਲ ਨਹੀਂ ਮਿਲਣੀ ਚਾਹੀਦੀ, ਸਖਤ ਤੋਂ ਸਖਤ ਕਾਨੂੰਨ ਉਹਨਾਂ ਲਈ ਹੋਣੇ ਚਾਹੀਦੇ ਆ। ਤਾਂ ਇਹ ਨਹੀਂ ਕਿ ਸਭ ਲਈ ਇੱਕੋ ਜਿਹੇ ਕਾਨੂੰਨ ਹੋਣ ਕਿ ਇੱਕ ਆਮ ਕੇਸ ਲਈ ਕੀਤਾ ਗਿਆ ਅੰਦਰ, ਉਹਦੇ ਲਈ ਵੀ ਉਹੀ ਕਾਨੂੰਨ ਹੈ, ਦੂਜਿਆਂ ਲਈ ਵੀ ਉਹੀ ਕਾਨੂੰਨ ਹੈ। ਕਾਨੂੰਨ ਸਭ ਲਈ ਬਰਾਬਰ ਹੋਣਾ ਚਾਹੀਦਾ, ਪਰ ਇਹ ਜਿਹੜੇ ਰੇਪਿਸਟ ਹੈ, ਇਹਨਾਂ ਲਈ ਸਖਤ ਕਾਨੂੰਨ, ਸਖਤ ਸਜ਼ਾਵਾਂ ਬਣਾਉਣ, ਤਾਂ ਕਿ ਇਹ ਦੁਬਾਰੇ ਕੋਈ ਹਿੰਮਤ ਨਾ ਕਰ ਸਕੇ ਸਾਡੇ ਇੰਡੀਆ ਦੇ ਵਿੱਚ ਕਿ ਸਾਡਾ ਇਹ ਕੰਮ ਹੋ ਸਕੇ।
ਮੈਂ ਰਿਸ਼ਪਾਲ ਸਿੰਘ ਬੱਚਾ ਜੀ ਵੀ, ਡਿਸਟ੍ਰਿਕਟ ਗਵਰਨਰ 321 ਡੀ। ਮੈਂ ਅੱਜ ਸਿੱਧੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਲਾਇਨ ਕਲੱਬ ਵੱਲੋਂ ਬਹੁਤ ਵੱਡਾ ਕਦਮ ਚੱਕਿਆ। ਇਵੇਂ ਦੇ ਕਦਮ ਚੁੱਕਣੇ ਸਾਨੂੰ ਬਹੁਤ ਜ਼ਰੂਰੀ ਨੇ। ਜੋ ਐਡੀ ਵੱਡੀ ਘਟਨਾ ਹੋਈ ਹੈ ਕਿ ਡਾਕਟਰ ਸਾਹਿਬ ਦੇ ਨਾਲ ਕਲਕੱਤੇ 'ਚ, ਜੇ ਆਪਾਂ ਹਸਪੀਟਲ 'ਚ ਡਾਕਟਰ ਸੇਫ ਨਹੀਂ ਹੈਗਾ ਤਾਂ ਕਿੱਥੇ ਸੇਫ ਹੋਏਗਾ? ਗੱਲ ਜੇ ਆਪਾਂ ਕਹਿ ਲਈਏ ਕਿ ਕੋਈ ਜਗ੍ਹਾ ਉਸ ਤਰ੍ਹਾਂ ਦੀ ਇੱਕ ਹਸਪੀਟਲ ਹੋਵੇ, ਉੱਥੇ ਏਡੀ ਵੱਡੀ ਘਟਨਾ ਹੋ ਜਾਏ, ਬਹੁਤ ਜਿੰਨੀ ਵੀ ਇਹ ਤੋਂ ਇਹਦੀ ਨਿਖੇਧੀ ਕੀਤੀ ਜਾਵੇ ਓਨੀ ਥੋੜ੍ਹੀ ਹੈ। ਐਵੇਂ ਦੀ ਘਟਨਾ ਦੀ ਜੇ ਆਪਾਂ ਸਾਰੇ ਜਣੇ ਬਾਹਰ ਨਾ ਨਿਕਲਾਂਗੇ ਤੇ ਐਵੇਂ ਦੀ ਘਟਨਾ ਰੁਕ ਨਹੀਂ ਸਕਦੀ।
ਇੱਕ ਗੱਲ ਹੈ, ਆਪਾਂ ਘਟਨਾ ਦੀ ਰੋਕ ਤਾਂ ਗੱਲ ਕਰਦੇ ਹਾਂ, ਪਰ ਸਿਵਲ ਹਸਪੀਟਲਾਂ ਦੇ ਵਿੱਚ ਆਪਾਂ ਸੁਰੱਖਿਆ ਦੀ ਗੱਲ ਕਰੀਏ ਤਾਂ ਸੁਰੱਖਿਆ ਤਾਂ ਬਿਲਕੁਲ ਹੀ ਹੈ ਨਹੀਂ ਜੀ, ਤੇ ਉਹਨੂੰ ਕਿਸ ਤਰ੍ਹਾਂ ਤੁਸੀਂ ਜਿਹੜਾ ਹੈ ਦੇਖਦੇ ਹੈਗੇ ਆ?
ਨਹੀਂ ਸਰ, ਵੇਖੋ, ਉਹਨਾਂ ਐਡੇ ਐਡੇ ਵੱਡੇ ਹਸਪੀਟਲ, ਸਿਵਲ ਹਸਪੀਟਲ ਨੇ, 100-100 ਡਾਕਟਰ, 50-50 ਡਾਕਟਰ, ਜੇ ਉੱਥੇ ਆਪਾਂ ਨੂੰ ਉਹਨਾਂ ਦੀ ਸੁਰੱਖਿਆ ਤੇ ਕਰਨੀ ਪਏਗੀ। ਜੇ ਇੱਕ ਐਮਐਲਏ ਵਾਸਤੇ 20 ਗਨਮੈਨ ਦੇ ਸਕਦੇ ਆ, ਇੱਕ ਬਲਾਕ ਪ੍ਰਧਾਨ ਨੂੰ 10 ਆਪਾਂ ਗਨਮੈਨ ਦੇ ਸਕਦੇ, ਉੱਥੇ ਕਿਉਂ ਨਹੀਂ ਦਿੱਤੇ ਜਾ ਸਕਦੇ? ਉਹਨਾਂ ਨੂੰ ਕਿਉਂ ਨਹੀਂ ਉਹਦੀ ਸੇਫਟੀ ਕੀਤੀ ਜਾ ਸਕਦੀ, ਜਿਨ੍ਹਾਂ ਦੀ ਅਤੀ ਜ਼ਰੂਰੀ ਹੈ, ਜਿਨ੍ਹਾਂ ਦੀ ਜ਼ਰੂਰੀ ਹੈ? ਮੈਂ ਤਾਂ ਕਹਿੰਦਾ ਵੀ ਇਸ ਤਰ੍ਹਾਂ ਦਾ ਕਾਨੂੰਨ ਬਣਨਾ ਚਾਹੀਦਾ ਹੈ। ਜੋ ਇਹ ਘਟਨਾ ਵਾਪਰੀ ਹੈ, ਬੜੀ ਸ਼ਰਮਨਾਕ ਹੈ। ਅੱਗੇ ਵੀ ਮਨੀਕਰਨ 'ਚ ਬਹੁਤ ਵੱਡੀਆਂ ਘਟਨਾ ਧੀਆਂ ਨਾਲ, ਦਲਿਤ ਧੀਆਂ ਨਾਲ ਜੋ ਹੋਇਆ, ਕੁਛ ਨਹੀਂ ਬਣਿਆ।
ਜੇ ਆਪਾਂ ਇਹਨੂੰ ਨਾ ਉੱਠਾਂਗੇ, ਜੇ ਪਬਲਿਕ ਨਾ ਉੱਠੇਗੀ, ਆਉਣ ਵਾਲੇ ਸਮੇਂ 'ਚ ਸਾਡੇ ਦੇਸ਼ ਦੇ ਹਾਲਾਤ ਹੋਰ ਵੀ ਮਾੜੇ ਹੋਣਗੇ। ਵੇਖੋ ਜੀ, ਇਹ ਤੇ ਜਿਵੇਂ ਹੁਣ ਕੋਈ ਮੁਜਰਮ ਫੜਿਆ ਜਾਂਦਾ ਹੈ, ਐਵੇਂ ਦੇ ਕੇਸ, ਜੋ ਕੇਸ ਕਲਕੱਤੇ ਵਾਪਰਿਆ, ਉੱਥੇ ਦੀ ਜਿਹੜੀ ਮੁੱਖ ਮੰਤਰੀ ਉਹ ਵੀ ਲੇਡੀਜ਼, ਉਹਨੂੰ ਵੀ ਦਰਦ ਸਮਝਣਾ ਚਾਹੀਦਾ ਲੇਡੀਜ਼ ਦਾ। ਤੁਰੰਤ ਮੈਂ ਤਾਂ ਕਹਿਣਾ ਜਿਹੜਾ ਮੁਜਰਮ ਨੂੰ ਫਾਂਸੀ ਦੇਣੀ ਚਾਹੀਦੀ ਹੈ ਕਿ ਜਿਹੜਾ ਅੱਗੇ ਕਿਸੇ ਨੂੰ ਨਸੀਹਤ ਆ ਸਕੇ। ਉਹ ਤਾਂ ਹੀ ਆ ਸਕਦੀ ਏ ਤੇ ਜੇ ਕੋਈ ਇਦਾਂ ਦਾ ਆਪਾਂ ਕਾਨੂੰਨ ਬਣਾਈਏ। ਦੇਖੋ, ਅੱਜ ਕੱਲ੍ਹ ਜਿਹੜਾ ਸਮਾਂ ਬਹੁਤ ਮਾੜਾ ਹੈ। ਸਮੇਂ ਨੂੰ ਆਪਾਂ ਨੂੰ ਆਪਣੇ ਬੰਦਿਆਂ ਦੀ ਠਿਪ ਠਪਾ ਨਹੀਂ ਕਰਨੀ ਚਾਹੀਦੀ, ਪਬਲਿਕ ਦਾ ਸੋਚਣਾ ਚਾਹੀਦਾ। ਆਪਾਂ ਅੱਗੇ ਤੇ ਦੇਸ਼ ਸਾਡਾ ਤਾਂ ਤਰੱਕੀ ਕਰ ਸਕਦਾ, ਪੰਜਾਬ ਸਾਡਾ ਤਾਂ ਤਰੱਕੀ ਕਰ ਸਕਦਾ, ਜੇ ਅਸੀਂ ਪੰਜਾਬ ਦੇ ਦੇਸ਼ ਦੀ ਰਾਖੀ ਕਰੀਏ। ਦੇਖੋ ਹੁਣ ਪੰਜਾਬ ਕੀ ਮਸਲਾ, ਤੁਸੀਂ ਸਵੇਰੇ ਅਖਬਾਰ ਚੁੱਕੋ, ਇੱਥੇ ਗੋਲੀ ਚੱਲ ਗਈ, ਉੱਥੇ ਗੋਲੀ ਚੱਲ ਗਈ, ਆਪਾਂ ਸੇਫ ਹੀ ਨਹੀਂ ਹੈਗੇ। ਇਸ ਕਰਕੇ ਮੈਂ ਤਾਂ ਕਹਿੰਦਾ ਜਿਹੜੀ ਅੱਜ ਆਵਾਜ਼ ਸਿੱਧੂ ਸਾਹਿਬ ਉਠਾਈ ਏ, ਮੈਂ ਆਪਣੇ ਡਿਸਟ੍ਰਿਕਟ 3 100 ਡੀ, ਸਾਡੇ 157 ਕਲੱਬ ਨੇ, ਮੈਂ 157 ਕਲੱਬਾਂ ਨੂੰ ਅਪੀਲ ਕਰਦਾ, ਜਿਹੜਾ ਉਦਮ ਅਸ਼ੋਕ ਜੀ ਨੇ ਕੀਤਾ, ਕੱਲੇ ਕੱਲੇ ਕਲੱਬ ਨੂੰ ਨਿਕਲ ਕੇ ਇਹਦੇ ਵਿਰੁੱਧ ਮੁਜ਼ਾਹਰਾ ਕਰਨਾ ਚਾਹੀਦਾ, ਖਲੋਣਾ ਚਾਹੀਦਾ। ਜਿਵੇਂ ਆ ਬੱਚੇ ਵਿਚਾਰੇ ਨਿਕਲੇ ਨੇ, ਦੇਖੋ ਨਾ, ਬਹੁਤ ਮਾੜੀ ਘਟਨਾ ਹੈ ਤੇ ਮਨ ਭਰ ਆਉਂਦਾ ਜਦੋਂ ਆਪਾਂ ਇਹਨਾਂ ਦੀ ਗੱਲ ਕਰੀਏ। ਦੇਖੋ ਨਾ, ਤੇ ਗੱਲ ਕੁਛ ਨਹੀਂ, ਵੇਖੋ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਰਕਾਰਾਂ ਦਬਾ ਰਹੀਆਂ ਨੇ ਤੇ ਉਹਨੂੰ ਥੋੜ੍ਹਾ ਜਨਤਕ ਕਰਕੇ ਉਹਨੂੰ ਫਾਂਸੀ ਦੇਣੀ ਚਾਹੀਦੀ ਹੈ ਤੇ ਉਹਨੂੰ ਦਬਾਉਣਾ ਚਾਹੀਦਾ ਆਪਾਂ ਨੂੰ। ਇਸ ਕਰਕੇ ਮੈਂ ਜ਼ੋਰਦਾਰ ਆਪਣੇ ਡਿਸਟ੍ਰਿਕਟ 321 ਡੀ ਵੱਲੋਂ ਬਹੁਤ ਨਿਖੇਧੀ ਕਰਦਾ ਤੇ ਬਹੁਤ ਮਾੜੀ ਘਟਨਾ ਹੈ ਤੇ ਇਹਦੀ ਤੁਰੰਤ ਮੁਜਰਮ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ। ਜੈ ਹਿੰਦ, ਜੈ ਲੈਂਡ।
ਸਰ, ਜੋ ਕੋਲਕਾਤਾ ਦੇ ਵਿੱਚ ਦੁੱਖ ਭਰਿਆ ਕਾਂਡ ਹੋਇਆ, ਉਹਦੇ ਵਿੱਚ ਸਾਡਾ ਪੰਜਾਬ ਨਹੀਂ, ਹਿੰਦੁਸਤਾਨ ਨਹੀਂ, ਬਲਕਿ ਪੂਰਾ ਜਿਹੜਾ ਵਰਲਡ ਹੈਗਾ, ਉਹ ਇਸ ਘਟਨਾ ਦੇ ਪ੍ਰਤੀ ਬਹੁਤ ਦੁਖਦਾਈ ਆ। ਸਾਡੇ ਹਿੰਦੁਸਤਾਨ ਦਾ ਜਿਹੜਾ ਕੱਦ ਹੈਗਾ, ਉਹ ਇੰਨਾ ਕੁ ਜ਼ਮੀਨੀ ਪੱਧਰ ਤੇ ਆ ਗਿਆ ਕਿ ਅੱਜ ਜਿਹੜੇ ਜ਼ਮੀਨੀ ਪੱਧਰ ਤੇ ਲੋਕ ਬੈਠੇ ਹੈਗੇ ਆ, ਉਹ ਵੀ ਮੂੰਹ ਦਿਖਾਉਣ ਦੇ ਯੋਗ ਨਹੀਂ, ਤੇ ਜੇ ਸਾਡੇ ਮੰਤਰੀ ਸੰਤਰੀ ਹੈਗੇ ਆ, ਤੇ ਉਹ ਕਿੱਦਾਂ ਆਪਣਾ ਮੂੰਹ ਲੈ ਕੇ ਲੋਕਾਂ ਵਿੱਚ ਜਾਣਗੇ, ਦੇਸ਼ ਵਿਦੇਸ਼ਾਂ 'ਚ ਜਾਣਗੇ? ਇਹ ਬਹੁਤ ਵੱਡਾ ਵਿਸ਼ਾ ਆ। ਇੱਕ ਮੇਰੇ ਕੋਲ ਆ ਪੋਸਟਰ ਫੜਿਆ ਹੋਇਆ, ਜੇਕਰ ਤੁਸੀਂ ਧਿਆਨ ਦਿਓਗੇ, ਇਹਦੇ ਤੇ ਹਿੰਦੁਸਤਾਨ ਦੀ ਸੱਚਾਈ ਲਿਖੀ ਹੋਈ ਆ। ਇਹ ਇਕੱਲਾ ਕੋਲਕਾਤਾ, ਕਲਕੱਤੇ ਦਾ ਜਿਹੜਾ ਹੈਗਾ ਉਹ ਕਾਂਡ ਨਹੀਂ ਹੈ। ਜੇਕਰ ਝਾਤ ਮਾਰੋ ਤਾਂ ਇਹ ਪਲ ਇੱਕ ਇੱਕ ਸੈਕਿੰਡ ਦੇ ਵਿੱਚ ਨਵੀਂ ਨਵੀਆਂ ਬਾਲੜੀਆਂ ਦੇ ਨਾਲ, ਬਜ਼ੁਰਗ ਔਰਤਾਂ ਦੇ ਨਾਲ ਇਹੋ ਜਿਹੇ ਘਿਨੌਣੇ ਰੇਪ ਦੇ ਕੰਮ ਹੋ ਰਹੇ ਆ। 78ਵਾਂ ਆਜ਼ਾਦੀ ਅਸੀਂ ਦਿਹਾੜਾ ਮਨਾ ਰਹੇ ਆ।
ਜਦੋਂ ਸਾਡੀਆਂ ਸਰਕਾਰਾਂ ਨੇ, ਚਾਹੇ ਉਹ ਸੈਂਟਰ ਦੀਆਂ ਹੈਗੀਆਂ, ਚਾਹੇ ਉਹ ਪੰਜਾਬ ਦੀਆਂ ਹੈ, ਚਾਹੇ ਕਿਸੇ ਸਟੇਟ ਦੀਆਂ ਹੈਗੀਆਂ, ਜਦੋਂ ਉਹਨਾਂ ਨੇ ਆਪਣੇ ਬਿੱਲ ਪਾਸ ਕਰਨੇ ਹੁੰਦੇ ਆ ਤੇ ਉਦੋਂ 70 ਮਿੰਟ ਨਹੀਂ ਲੱਗਦੇ। ਸਾਰੇ ਡੈਸਕ ਖੜਕਾ ਖੜਕਾ ਕੇ, ਖੜਕਾ ਖੜਕਾ ਕੇ ਕਹਿੰਦੇ ਆ, "ਮਤਾ ਪਾਸ ਜੀ।" 78 ਸਾਲ ਹੋ ਗਏ ਆ, ਬਲਾਤਕਾਰ ਦੇ ਉੱਪਰ ਕੋਈ ਵੀ ਸਖਤ ਕਾਨੂੰਨ ਨਹੀਂ ਬਣਦਾ ਪਿਆ। ਠੀਕ ਹੈ, ਜਿੱਥੇ ਕਿਤੇ ਕੋਈ ਮਤਲਬ ਹੋ ਸਕਦਾ ਵੀ ਕੋਈ ਕਿਸੇ ਤੇ ਬਲੇਮ ਕਰਦਾ ਹੋਵੇ, ਉੱਥੇ ਕਮੇਟੀ ਬਣਾਈ ਜਾ ਸਕਦੀ ਆ। ਪਰ ਜਿੱਥੇ ਇਹ ਗੱਲ ਕਲੀਅਰ ਹੈਗੀ ਆ ਵੀ ਇਸ ਬੰਦੇ ਨੇ ਆਹ ਕੰਮ ਕੀਤਾ, ਤੇ ਇਹ ਕਾਨੂੰਨ ਬਣਨਾ ਚਾਹੀਦਾ, ਹਿੰਦੁਸਤਾਨ ਦੀ ਗੌਰਮੈਂਟ ਵੱਲੋਂ ਕਾਨੂੰਨ ਬਣਾਇਆ ਜਾਣਾ ਚਾਹੀਦਾ ਵੀ ਉਹਨਾਂ ਨੂੰ ਤਤਕਾਲ ਹੀ ਪਬਲਿਕ ਤੌਰ ਦੇ ਉੱਪਰ ਲੈ ਜਾ ਕੇ ਗੋਲੀ ਮਾਰੀ ਜਾਵੇ ਜਾਂ ਉਹਨੂੰ ਫਾਂਸੀ ਸਜ਼ਾ ਦਿੱਤੀ ਜਾਵੇ। ਨਹੀਂ ਤਾਂ ਇਹ ਜਿਹੜੇ ਅਸੀਂ ਰੈਲੀ ਕੱਢਾਂਗੇ, ਕੋਈ ਹੋਰ ਰੋਸ ਮਾਰਚ ਕੱਢੂਗਾ, ਇਹ ਸਾਰੀਆਂ ਦਿਖਾਉਣ ਵਾਲੀਆਂ ਚੀਜ਼ਾਂ ਆ, ਜੇਕਰ ਉਲਝਾਉਣ ਵਾਲੀਆਂ ਚੀਜ਼ਾਂ ਆ। ਜੇਕਰ ਅਸੀਂ ਕਾਨੂੰਨ ਦੇ ਤਹਿਤ ਚੱਲਾਂਗੇ, ਦੇਖੋ ਜੇ ਮੇਰੇ ਵੱਸ 'ਚ ਹੋਵੇ ਤਾਂ ਕੱਲ੍ਹ ਪਰਸੋਂ ਆਪਣੀ ਜਨਮ ਅਸ਼ਟਮੀ ਹੈਗੀ ਆ, ਤੇ ਮੈਂ ਤਾਂ ਪ੍ਰਭੂ ਨੂੰ ਕਹਾਂ ਵੀ ਆਪਣਾ ਸੁਦਰਸ਼ਨ ਚੱਕਰ ਦੇ ਦਿਓ ਤੇ ਜਿੰਨੇ ਕੁ ਨੱਕੀ ਪਾਪੀ ਹੈਗੇ ਮੈਂ ਸਾਰਿਆਂ ਦਾ ਗਲਾ ਵੱਢ ਦਿਆਂ। ਇੰਨਾ ਮਨ ਦੁਖੀਆ ਹੁੰਦਾ। ਜੇ ਦੇਖਾਂਗੇ ਤਾਂ ਉਹ ਕਿਸੇ ਹੋਰ ਦੀ ਧੀ ਆ, ਜੇ ਅਸੀਂ ਆਪਣੀ ਅੰਤਰ ਆਤਮਾ ਨਾਲ ਝਾਤੀ ਮਾਰਾਂਗੇ, ਉਹ ਸਾਡੀ ਆਪਣੀ ਧੀ ਆ। ਜਿੱਦਾਂ ਆਹ ਮੇਰੀ ਬੇਟੀ ਕੋਲ ਖੜ੍ਹੀ ਆ, ਜਿੱਦਾਂ ਮੇਰੀ ਉਹ ਬੇਟੀ ਕੋਲ ਆ, ਮੇਰੇ ਪਿੱਛੇ ਸਾਰੀ ਮੇਰੀਆਂ ਧੀਆਂ ਭੈਣਾਂ ਖੜ੍ਹੀਆਂ ਹੈਗੀਆਂ। ਉਹਨਾਂ ਦਰਦ ਲੈ ਕੇ ਅਸੀਂ ਅੱਜ ਲਾਇਨਸ ਕਲੱਬ ਨੂਰਮਹਿਲ ਡ੍ਰੀਮ ਵੱਲੋਂ ਇੱਕ ਰੋਸ ਮਾਰਚ ਕੱਢਦੇ ਆਂ, ਕੈਂਡਲ ਮਾਰਚ ਕਰਦੇ ਪਏ ਆਂ ਵੀ ਸ਼ਾਇਦ ਜੇ ਸਾਡੀ ਆਵਾਜ਼ ਹੈਗੀ ਆ, ਉਹ ਪੰਜਾਬ ਸਰਕਾਰ ਤੱਕ, ਹਿੰਦੁਸਤਾਨ ਸਰਕਾਰ ਤੱਕ ਪਹੁੰਚੇ, ਤਾਂ ਇਹੋ ਜਿਹਾ ਕਾਨੂੰਨ ਬਣਾ ਦੇਵੇ ਜਿਹਦੇ ਨਾਲ ਜਿਹੜੇ ਬਲਾਤਕਾਰੀ ਹੈਗੇ ਆ, ਉਹ ਇਹ ਘਿਨਾਉਣਾ ਕੰਮ ਕਰਨ ਤੋਂ ਪਹਿਲਾਂ ਲੱਖ ਵਾਰ ਸੋਚਣ ਵੀ ਅਸੀਂ ਕੀ ਕਰਨ ਲੱਗੇ ਹੈਗੇ ਆਂ। ਕਾਨੂੰਨ ਨਹੀਂ ਬਣਦਾ, ਓਨਾ ਚਿਰ ਗੱਲਾਂ ਵਿੱਚ ਗੱਲਾਂ ਸਮੇਟੀਆਂ ਰਹਿਣਗੀਆਂ, ਇਹਦਾ ਹੱਲ ਕੋਈ ਨਹੀਂ ਹੋ ਸਕਦਾ। ਮੈਂ ਤੁਹਾਨੂੰ ਉਹ ਵੀ ਤੁਹਾਡੇ ਨਜ਼ਰ ਕਰਾਂਗੇ, ਉਹ ਵੀ ਅਸੀਂ ਮੰਗ ਕੀਤੀ ਆ ਵੀ ਸਖਤ ਕਾਨੂੰਨ ਬਣਾਓ ਤਾਂ ਕਿ ਜਿਹੜੇ ਬਲਾਤਕਾਰੀ ਹੈਗੇ ਆ ਉਹ ਸੋਚਣ। ਜੇ ਹੁਣ ਜੇਕਰ ਆਪਾਂ ਥੋੜ੍ਹੀ ਝਾਤ ਮਾਰੀਏ, ਅੰਗਰੇਜ਼ਾਂ ਨੇ ਸਾਡੇ ਤੇ ਰਾਜ ਕੀਤਾ, ਮੁਸਲਮਾਨਾਂ ਨੇ ਸਾਡੇ ਤੇ ਰਾਜ ਕੀਤਾ, ਉਹਨਾਂ ਮੁੱਦਾ ਕੀ ਸੀਗਾ? ਉਹ ਸਾਡੀਆਂ ਧੀਆਂ ਭੈਣਾਂ ਛੇੜਛਾੜ ਕਰਦੇ ਸੀ। ਅੱਜ ਕੀ ਹਾਲਾਤ ਹੈਗੇ ਆ? ਅੱਜ ਵੀ ਉਹ ਹਾਲਾਤ ਤੋਂ ਬਦਤਰ ਹਾਲਾਤ ਆ, ਕਿਉਂਕਿ ਕਾਨੂੰਨ ਹੀ ਹੈ ਨਹੀਂ ਕੋਈ। ਜੇ ਕੋਈ ਕਰਦਾ, ਕੋਈ ਜਾਂਚ ਹੋਊਗੀ ਜੀ, ਸੀਬੀਆਈ ਜਾਂਚ ਕਰੂਗੀ, ਮਾਮਲਾ ਠੰਡੇ ਬਸਤੇ ਵਿੱਚ। ਜਿਹੜਾ ਤਾਂ ਦੇਖੋ, ਉੱਥੇ ਬਲਾਤਕਾਰ ਹੋਇਆ, ਸਭ ਕੁਝ ਹੋਇਆ, ਲੇਕਿਨ ਡਾਕਟਰਾਂ ਦੀ ਉਹਨਾਂ ਨਾਲ ਇੰਨੀ ਟਾਈ ਅਪ ਹੈਗੀ ਆ ਕਿ ਅੱਜ ਤੱਕ ਉਹ ਮੁਲਜ਼ਮ ਨੂੰ, ਉਹ ਜਿਹੜਾ ਦੋਸ਼ੀ ਸੀ, ਉਹਨਾਂ ਨੂੰ ਫੜਨ 'ਚ ਕਤਰਾਉਂਦੇ ਸੀਗੇ ਜੀ। ਜੇਕਰ ਸਿਸਟਮ ਸਾਡਾ ਇੰਨਾ ਖਰਾਬ ਹੈਗਾ ਤੇ ਗੱਲ ਕਿੱਦਾਂ ਚੱਲੂਗੀ? ਇੰਨਾ ਮੇਰੀ ਮਿਹਰਬਾਨੀ ਹੈਗੀ ਆ, ਜੇਕਰ ਸਰਕਾਰ ਸੁਣ ਲਵੇ ਤਾਂ ਸ਼ਾਇਦ ਸਾਡੀਆਂ ਧੀਆਂ ਭੈਣਾਂ ਦਾ ਕੁਝ ਬਚਾਅ ਹੋ ਸਕੇ।